ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਕਿੱਦਾਂ ਨਾ ਵੀ ਤੁਹਾਨੂੰ ਲੱਗਦੇ ਨੇਗੇ, ਕਿੱਦਾਂ ਤੁਸੀਂ ਡਿਜ਼ਾਈਨਿੰਗ ਹੋਰ ਚਾਹੁੰਦੇ ਹੈਗੇ ਨਾ, ਫਿਰ ਆਪਾਂ ਉਦਾਂ ਦੇ ਹੀ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜਿੱਦਾਂ ਦੇ ਵੀ ਤੁਸੀਂ ਸੂਟ ਤਿਆਰ ਕਰਵਾਉਣਾ ਚਾਹੋ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਹਨਾ, ਆਪਣੀ ਚੁਆਇਸ ਦੇ ਅਕੋਰਡਿੰਗ ਸਾਰਾ ਸਾਨੂੰ ਡਿਟੇਲ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta ID ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੇ ਅਕੋਰਡਿੰਗ ਕੋਈ ਵੀ ਚੇਂਜ ਕਰ ਸਕਦੇ ਹੋ, ਕਲਰ ਕੋਈ ਵੀ ਲੈ ਸਕਦੇ ਹੋ, ਹਨਾ, ਜਿਵੇਂ ਤੁਹਾਡੀ ਪਸੰਦ ਆ। ਕੋਈ ਪ੍ਰਿੰਟ ਦੇ ਉੱਪਰ ਤੁਸੀਂ ਡਿਜ਼ਾਈਨਿੰਗ ਵਗੈਰਾ ਤਿਆਰ ਕਰਵਾਉਣੇ, ਜਿੱਦਾਂ ਦਾ ਕੋਈ ਡਿਜ਼ਾਈਨਰ ਬੁਟੀਕ ਸੂਟ ਆਪਣਾ ਤਿਆਰ ਕਰਵਾਉਣਾ ਚਾਹੋ, ਉਦਾਂ ਹੀ ਆਪਣਾ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਵਰਕ ਵਾਲੇ ਸੂਟ ਆਪਾਂ ਕਾਫੀ ਸੋਹਣੇ ਲੈ ਕੇ ਆਏ ਆਂਗੇ, ਅਲੱਗ-ਅਲੱਗ ਕਲਰ ਕੰਟਰਾਸਟ ਦੇ ਵਿੱਚ, ਕਲਰ ਫੈਬਰਿਕ ਦੇ ਵਿੱਚ, ਹਨਾ। ਤੇ ਤੁਸੀਂ ਆਪਣਾ ਉਹਨਾਂ ਤੋਂ ਸੇਮ ਸੂਟ ਵੀ ਤਿਆਰ ਕਰਵਾ ਸਕਦੇ ਹੋ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਉਹਨਾਂ ਨੂੰ ਚੇਂਜ ਕਰਕੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਣਾ ਜਿਹੜਾ ਇਹ ਸੂਟ ਹੈਗਾ, ਇਹ ਰਸਟ, ਮੈਰੂਨ ਰਸਟ ਕਲਰ ਦਾ ਕਲਰ ਹੈਗਾ ਇਹਦਾ ਤੇ ਪਿਓਰ ਖਾਦੀ ਦੀ ਇਹਦੀ ਫੈਬਰਿਕ ਆ। ਪਿਓਰ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਮੈਰੂਨ ਰਸਟ ਕਲਰ ਆ ਇਹਦਾ। ਦੇਖੋ, ਇਹ ਤਾਂ ਸਾਰਾ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ ਸੂਟ। ਦੇਖੋ ਇਹਦਾ, ਤੇ ਇਹਦੇ ਆ ਗਿਆ ਘੇਰੇ ਦੇ ਉੱਪਰ ਵਰਕ, ਆਹ ਵਾਲਾ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਦਾਂ ਆ ਗਿਆ ਇਹਦੇ ਸ਼ਰਟ ਦੇ ਜਿਹੜਾ ਫਰੰਟ ਹੈਗਾ ਉਹ ਤੇ ਆ ਗਿਆ ਇਦਾਂ, ਤੇ ਵਿੱਚ ਇਹਦੇ ਅੱਗ ਇਦਾਂ ਬੂਟੇ ਜਿਹੇ ਬਣੇ ਹੋਏ ਨੇਗੇ ਤੇ ਸਾਰਾ ਗਲੇ ਤੇ ਵਰਕ ਆ ਗਿਆ। ਪੂਰਾ ਹੈਵੀ ਵਰਕ ਆਪਣਾ ਗਲੇ ਦੇ ਉੱਪਰ ਹੈਗਾ। ਇਹ ਵਾਲਾ ਗਲੇ ਤੇ ਵਰਕ ਆ ਗਿਆ ਇਹਦਾ, ਹੈਂਡ ਵਰਕ ਦੇ ਵਿੱਚ ਆਪਣਾ ਤਿਆਰ ਆ। ਤੇ ਇਦਾਂ ਦੇਖੋ, ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਦੇ ਉੱਪਰ ਆਊਗਾ ਤਿਆਰ ਵਰਕ ਇਹਦਾ। ਤੇ ਇੱਧਰ ਆ ਗਿਆ ਇਹਦੀ ਆਪਣਾ ਬਾਟਮ ਦੇ ਉੱਪਰ ਵਰਕ, ਆਹ ਵਾਲਾ ਵਰਕ ਇਹਦੀ ਬਾਟਮ ਤੇ ਆ ਗਿਆ। ਜਿੱਦਾਂ ਦੇਖੋ ਬਾਂਹ ਦੇ ਉੱਪਰ ਵਰਕ ਹੈਗਾ, ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੈਗਾ। ਇਹ ਵਾਲਾ ਵਰਕ ਬਾਟਮ ਤੇ ਆ ਗਿਆ। ਨਾਲ ਆਪਣਾ ਜਿਹੜਾ ਦੁਪੱਟਾ ਹੈਗਾ ਇਹਦੇ, ਜਿਹੜਾ ਚਨੂਨ ਦਾ ਆਪਣਾ ਦੁਪੱਟਾ ਲਹਿਣਾ ਵਾਲਾ ਹੁੰਦਾ ਹੈਗਾ ਨਾ, ਇਹ ਆਪਣੇ ਐਦਾਂ ਹੀ ਆਪਾਂ ਨੂੰ ਆਉਂਦੇ ਨੇਗੇ ਦੁਪੱਟੇ ਇਹ ਵਾਈਟ ਦੇ ਵਿੱਚ, ਆਪਾਂ ਕਿਸੇ ਵੀ ਕਲਰ ਦੇ ਵਿੱਚ ਆਪਾਂ ਇਹਨਾਂ ਨੂੰ ਡਾਈ ਕਰਵਾ ਸਕਦੇ ਆ। ਡਿਜ਼ਾਈਨਰ ਜਿਹਾ ਦੁਪੱਟਾ ਤੁਸੀਂ ਐਦਾਂ ਲੈਣਾ ਗਾ ਨਾਲ ਲੈ ਸਕਦੇ ਹੋ, ਹਨਾ। ਤੇ ਆਪਾਂ ਜਿਹੜਾ ਗੋਲਡਨ ਆਹ ਕਲਰ ਦੀ ਆਪਣੀ ਪੇਸਟਿੰਗ ਹੈਗੀ ਯੂਜ਼ ਕਰਕੇ ਉੱਪਰ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਨਾਲ ਪਲੇਨ ਦੁਪੱਟਾ ਵੀ ਔਰਗੈਂਜ਼ਾ ਦੇ ਵਿੱਚ, ਕਮਲ ਚਨੂਨ ਦੇ ਵਿੱਚ, ਹਨਾ। ਇਹ ਆਪਣੀ ਖਾਦੀ ਦੀ ਫੈਬਰਿਕ ਆ ਸੂਟ ਦੀ, ਪਿਓਰ ਖਾਦੀ ਆ। ਤੁਸੀਂ ਆਪਣਾ ਕਰਵਾਉਣਾ ਗਾ ਟੈਬੀ ਸਿਲਕ ਚ, ਕਰੇਪ ਚ, ਹਨਾ, ਕਿਸੇ ਹੋਰ ਔਰਗੈਂਜ਼ਾ ਵਗੈਰਾ ਚ, ਜਾਰਜੱਟ ਚ ਨਾ, ਜਿਵੇਂ ਤੁਹਾਨੂੰ ਪਸੰਦ ਆ ਉਹ ਚ ਕਰਵਾ ਸਕਦੇ ਹੋ। ਸੇਮ ਕਲਰ ਦੇ ਨਾਲ, ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈਣਾ ਤਾਂ ਉਹਦਾ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਮੈਰੂਨ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਤਿਆਰ ਹੈਗਾ। ਜ਼ਿਆਦਾਤਰ ਆਪਣੇ ਹੁਣ ਸਰਦੀਆਂ ਦੇ ਵਿੱਚ ਟੋਟਲ ਹੈਂਡ ਦੇ ਵਿੱਚ ਹੀ ਸੂਟ ਬਣਦੇ ਨੇ, ਕਿਉਂਕਿ ਪਾਰਟੀ ਵੇਅਰ ਸੂਟ ਬਣਦੇ ਨੇ ਜ਼ਿਆਦਾ। ਬਾਕੀ ਜਿਹੜੇ ਮਸ਼ੀਨ ਵਰਕ ਦੇ ਨੇ, ਉਹ ਤਾਂ ਪਸ਼ਮੀਨਾ ਵਗੈਰਾ ਹੀ ਬਣਦਾ ਹੈਗਾ। ਬਾਕੀ ਜਿਹਨੂੰ ਨਹੀਂ ਪਸੰਦ ਹੁੰਦਾ ਹਨਾ ਹੈਂਡ ਵਰਕ, ਉਹ ਬਣਾਉਂਦੇ ਨੇ ਆਪਣੇ ਦੇ। ਦੇਖੋ, ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਬਣਿਆਗਾ। ਪੈਚ ਲਗਾ ਕੇ ਆਪਾਂ ਨੇ ਦੇਖੋ ਘੇਰੇ ਦੇ ਉੱਪਰ ਇਦਾਂ ਵਰਕ ਕਰਵਾਇਆ। ਟੈਬੀ ਦੀ ਫੈਬਰਿਕ ਹੈ ਇਹਦੀ, ਟੈਬੀ ਸਿਲਕ ਤੇ ਮੈਰੂਨ ਕਲਰ ਹੈਗਾ। ਬਲੈਕ ਕਲਰ ਦਾ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ। ਨੀਚੇ ਬਲੈਕ ਕਲਰ ਦਾ ਪੈਚ ਲਾ ਕੇ ਘੇਰੇ ਦੇ ਉੱਪਰ ਵਰਕ ਹੋਇਆ, ਕੱਟ ਵਰਕ ਹੋਇਆ ਹੈਗਾ ਤੇ ਉੱਪਰ ਨੂੰ ਇਦਾਂ ਸਾਰੀਆਂ ਲਾਈਨਾਂ ਆਉਂਦੀਆਂ ਨੇਗੀਆਂ। ਤੇ ਦੇਖੋ, ਗਲੇ ਦੇ ਉੱਪਰ ਵੀ ਇਦਾਂ ਬਲੈਕ ਕਲਰ ਦਾ ਪੈਚ ਲਗਾ ਕੇ ਵਰਕ ਹੋਇਆਗਾ ਇਦਾਂ ਰਾਉਂਡ ਸ਼ੇਪ ਦੇ ਵਿੱਚ। ਤੇ ਇੱਧਰ ਆ ਗਿਆ ਇਹਦੀ ਬਾਜੂ ਦਾ ਵਰਕ, ਇਹ ਵਾਲਾ ਬਾਜੂ ਦਾ ਵਰਕ ਆ ਗਿਆ। ਦੇਖੋ, ਇਦਾਂ ਸਾਰੇ ਆਪਣੇ ਬਾਹਾਂ ਦੇ ਉੱਪਰ ਵੀ ਪੈਚ ਲੱਗਿਆ ਹੋਇਆ ਹੈਗਾ, ਘੇਰੇ ਦੇ ਉੱਪਰ ਵੀ ਤੇ ਗਲੇ ਦੇ ਉੱਪਰ ਵੀ। ਤੇ ਇਹਦੇ ਆਪਾਂ ਨੂੰ ਬੈਕ ਸਾਈਡ ਵੀ ਵਰਕ ਮਿਲੂਗਾ। ਦੇਖੋ, ਇਦਾਂ ਬੈਕ ਸਾਈਡ ਵੀ ਇਹਦੇ ਪੈਚ ਲੱਗ ਕੇ ਬਰੀਕ ਬੇਲ ਨਾਲ ਹਨਾ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ। ਤੁਸੀਂ ਇਹ ਆਪਣਾ ਸਕਿਪ ਵੀ ਕਰਵਾ ਸਕਦੇ ਹੋ, ਅਗਰ ਤੁਹਾਨੂੰ ਨਹੀਂ ਪਸੰਦ ਹੈਗਾ ਬੈਕ ਸਾਈਡ ਵਰਕ, ਤਾਂ ਆਪਣਾ ਇਦਾਂ ਵੀ ਰੱਖ ਸਕਦੇ ਹੋ। ਇੱਧਰ ਆ ਗਿਆ ਬਾਟਮ ਦਾ ਵਰਕ। ਬਾਟਮ ਤੇ ਵੀ ਆਪਣੇ ਦੇਖੋ ਇਦਾਂ ਪੈਚ ਲਾ ਕੇ ਦੇਖੋ ਵਰਕ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਹੈਗਾ, ਇਹ ਬਣ ਕੇ ਤਿਆਰ ਹੋਇਆ ਹੈਗਾ। ਬਾਕੀ ਤੁਹਾਨੂੰ ਜਿਵੇਂ ਪਸੰਦ ਹੋਇਆ, ਉਸ ਅਕੋਰਡਿੰਗ ਆਪਣਾ ਪੈਚ ਦਾ ਜਿਹੜਾ ਕਲਰ ਆ, ਉਹ ਵੀ ਚੇਂਜ ਕਰ ਸਕਦੇ ਹੋ। ਤੇ ਵਿਦਆਊਟ ਪੈਚ ਤੁਸੀਂ ਵਰਕ ਕਰਵਾਉਣਾਗਾ ਤਾਂ ਵਿਦਆਊਟ ਪੈਚ ਵੀ ਕਰਵਾ ਸਕਦੇ ਹੋਗੇ। ਕਿੰਨਾ ਸੋਹਣਾ ਆਪਣਾ ਕੰਟਰਾਸਟ ਦੇ ਵਿੱਚ ਇਹ ਸੂਟ ਰੈਡੀ ਹੋਇਆਗਾ। ਨਾਲ ਆਪਣੇ ਜਿਹੜਾ ਦੁਪੱਟਾ ਹੈਗਾ, ਇਹਦਾ ਸਿਮਰ ਟਿਸ਼ੂ ਦਾ ਲਿਆ ਹੈਗਾ। ਸਿਮਰ ਟਿਸ਼ੂ ਦਾ ਦੁਪੱਟਾ ਹੈਗਾ। ਸਿਮਰ ਦਾ ਦੁਪੱਟਾ ਲੈ ਕੇ ਦੁਪੱਟੇ ਤੇ ਵੀ ਆਪਣੇ ਵਰਕ ਹੋਇਆ ਹੈਗਾ। ਦੇਖੋ, ਇਦਾਂ ਸਿੱਪੀ ਦੀਆਂ ਲਾਈਨਾਂ ਨੇਗੀਆਂ ਸਾਰੀਆਂ ਦੁਪੱਟੇ ਦੇ ਉੱਪਰ ਇਦਾਂ। ਤੁਸੀਂ ਇਹ ਚਾਹੋ ਤਾਂ ਇਹ ਵਰਕ ਕਟਵਾ ਕੇ ਹਨਾ, ਸਿੱਪੀ ਦੀ ਲਾਈਨ ਕਟਵਾ ਕੇ ਤਾਂ ਇਹ ਗੋਟਾ ਪੱਤੀ ਦੀਆਂ ਲਾਈਨਾਂ ਵੀ ਲਗਵਾ ਸਕਦੇ ਹੋ ਸਾਡੇ ਤੋਂ ਫਿਨਿਸ਼ਿੰਗ ਨਾਲ। ਤੇ ਇਹਦਾ ਗੋਟਾ ਪੱਤੀ ਦੇ ਲਾਈਨਾਂ ਵੀ ਬਣ ਜਾਣਗੀਆਂ, ਬਟ ਇਹ ਗੋਟਾ ਪੱਤੀ ਨਹੀਂ, ਇਹ ਆਪਣਾ ਵਰਕ ਹੋਇਆ ਹੈਗਾ, ਸਿੱਪੀ ਦਾ ਵਰਕ ਹੋਇਆ ਹੈਗਾ ਸਾਰਾ। ਤੇ ਐਦਾਂ ਹੀ ਆਪਣੇ ਗੋਲਡਨ ਤੇ ਬਲੈਕ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਸੂਟ ਨੂੰ, ਜਾਂ ਸੌਰੀ, ਦੁਪੱਟੇ ਨੂੰ। ਕਾਫੀ ਸੋਹਣਾ ਆਪਣਾ ਬਣ ਕੇ ਖੂਬਸੂਰਤ ਇਹ ਤਿਆਰ ਹੋਇਆ ਹੈਗਾ। ਤੁਸੀਂ ਦੁਪੱਟਾ ਨਾਲ ਦਾ ਪਿਓਰ ਔਰਗੈਂਜ਼ਾ ਦਾ ਲੈਣਾ ਗਾ, ਕਮਲ ਚਨੂਨ ਦਾ ਲੈਣਾ, ਉਹ ਤੁਹਾਡੀ ਆਪਣੀ ਚੁਆਇਸ ਆ। ਇਹ ਆਪਾਂ ਨੇ ਸਿਮਰ ਦਾ ਲੈਤਾ ਹੈਗਾ, ਪਿਓਰ ਸਿਮਰ ਦਾ ਆਪਣਾ ਦੁਪੱਟਾ ਲਿਆ ਹੈਗਾ, ਵਰਕ ਹੋਇਆ ਹੈਗਾ। ਟੈਬੀ ਦਾ ਆਪਣਾ ਸੂਟ ਹੈਗਾ, ਟੋਟਲ ਹੈਂਡ 'ਚ ਵਧੀਆ ਪਾਰਟੀ ਵੇਅਰ ਸੂਟ ਆਪਣਾ ਤਿਆਰ ਹੈਗਾ। ਤੁਸੀਂ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਜਾ ਕੇ ਵਰਕ ਐਡ ਕਰਕੇ, ਸਕਿਪ ਕਰਵਾ ਕੇ, ਜਿਵੇਂ ਮੈਂ ਤੁਹਾਨੂੰ ਕਿਹਾ ਦੁਪੱਟੇ ਤੇ ਗੋਟਾ ਪੱਤੀ ਦੀਆਂ ਲੇਅਰਾਂ ਕਰਵਾ ਕੇ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸੇਮ ਟੂ ਸੇਮ ਤੁਸੀਂ ਆਪਣਾ ਰੈਡੀ ਕਰਵਾਉਣਾ ਡਿਟੋ ਕਾਪੀ, ਤਾਂ ਉੱਦਾਂ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਆਪਣਾ ਜਿਹੜਾ ਆਰਡਰ ਆ ਸਾਨੂੰ ਦੇ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਪਿਓਰ ਖਾਦੀ ਦੇ ਉੱਪਰ ਰੈਡੀ ਕਰਵਾਇਆ ਹੈਗਾ। ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਤਿਆਰ ਹੋਇਆ ਹੈ। ਦੇਖੋ, ਪਹਿਲਾਂ ਸਾਰਾ ਤੁਹਾਨੂੰ ਵਰਕ ਦਿਖਾ ਦਿੰਦੇ ਹਾਂ। ਬਹੁਤ ਜ਼ਿਆਦਾ ਸੋਹਣਾ ਮੈਰੂਨ ਰਸਟ ਜਿਹਾ ਸ਼ੇਡ ਹੈ ਇਹਦਾ। ਤੁਸੀਂ ਆਪਣਾ ਕਿਸੇ ਵੀ ਸ਼ੇਡ 'ਚ ਕਰਵਾ ਸਕਦੇ ਹੋ। ਪਿਓਰ ਖਾਦੀ ਹੈ, ਇਹਨੂੰ ਆਪਾਂ ਡਾਈ ਕਰਵਾਉਣੇ ਹੈਗੇ। ਪਿਓਰ ਖਾਦੀ ਦੇ ਉੱਪਰ ਹੀ ਆਪਾਂ ਜਿਹੜੇ ਸੂਟ ਹੈਗੇ ਤਿਆਰ ਕਰਵਾਉਣੇ ਹੈਗੇ। ਹਾਂਜੀ, ਦੇਖੋ, ਪਿਓਰ ਖਾਦੀ ਦੀ ਫੈਬਰਿਕ ਤੇ ਟੋਟਲ ਹੈਂਡ ਵਰਕ 'ਚ ਆਪਾਂ ਨੇ ਜਿਹੜਾ ਸੂਟ ਹੈ ਇਹ ਤਿਆਰ ਕਰਵਾਇਆ ਹੈਗਾ।
ਦੇਖੋ ਇਦਾਂ ਇਹਦੀ ਵੀ ਸ਼ੇਪ ਨੈਕ ਲਾਈਨ ਬਣੀ ਹੋਈ ਹੈਗੀ ਇਦਾਂ, ਕਾਫੀ ਹੈਵੀ ਵਰਕ ਇਹਦੇ ਨੈਕ ਦੇ ਉੱਪਰ ਆਊਗਾ। ਸੈਂਟਰ ਪੈਨਲ ਵੀ ਨੇਗੇ। ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀਆਂ ਆ ਜਾਣਗੀਆਂ ਤੇ ਇੱਧਰ ਇਹਦੇ ਫਲਾਰ ਆ ਜਾਣਗੇ। ਫਿਲਿੰਗ ਆ ਜਿਹੜੀ ਸਾਰੀ ਦੇਖੋ ਆਪਣੀ ਸਿਤਾਰੇ ਨਾਲ ਹੋਈ ਹੋਈ ਆ, ਮੋਤੀ ਦਾ ਵਰਕ ਵੀ ਆ, ਕੱਟ ਦਾਣਾ ਵੀ ਆ। ਜਿਹੜਾ ਵੀ ਮਟੀਰੀਅਲ ਆਪਣਾ ਹੈਂਡ ਵਰਕ ਦੇ ਵਿੱਚ ਯੂਜ਼ ਹੁੰਦਾ ਹੁੰਦਾ, ਆਪਾਂ ਸਾਰਾ ਮਟੀਰੀਅਲ ਦੇਖੋ ਯੂਜ਼ ਕੀਤਾ ਹੈਗਾ। ਇਹ ਵਾਲੀ ਦੇਖੋ ਜਿਹੜੀ ਪੱਟੀ ਹੈਗੀ ਇਦਾਂ ਆ ਜੂਗੀ ਨੀਚੇ ਘੇਰੇ ਦੇ ਉੱਪਰ। ਕਾਫੀ ਸੋਹਣਾ ਆਪਣਾ ਹੈਂਡ ਵਰਕ ਦਾ ਸੂਟ ਤਿਆਰ ਹੈਗਾ ਇਹ। ਘੇਰੇ ਦਾ ਵਰਕ, ਵੀ ਸ਼ੇਪ ਨੈਕ ਦਾ ਵਰਕ ਤੇ ਐਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆਊਗਾ। ਬਾਂਹ ਵਾਲਾ ਵਰਕ ਵੀ ਇਹਦਾ ਕਾਫੀ ਸੋਹਣਾ ਗਾ। ਦੇਖੋ ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ, ਕੋਈ ਐਦਾਂ ਨਹੀਂ ਹੋਣਾ ਵੀ ਵਰਕ ਦੀ ਫਿਨਿਸ਼ਿੰਗ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਕੱਢ ਸਕਦੇ ਹੋ। ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ ਵਰਕ ਦੀ। ਦੇਖੋ ਇਹ ਆਪਣੀ ਸਾਰੀ ਸ਼ਰਟ ਦਾ ਵਰਕ ਆ ਗਿਆ ਇਦਾਂ। ਇਹਦੇ ਨਾਲ ਆਪਾਂ ਬਾਟਮ ਵਗੈਰਾ ਨਹੀਂ ਕੋਈ ਐਡ ਕਰਵਾਈ, ਤੁਸੀਂ ਆਪਣੀ ਨਾਲ ਬਾਟਮ ਕਰਾ ਸਕਦੇ ਹੋ। ਇਹ ਆਪਾਂ ਕਲੀਆਂ ਵਾਲਾ ਸ਼ਰਾਰਾ ਜਿਹੜਾ ਰੈਡੀ ਕਰਵਾਇਆ ਗਾ, ਪਲੇਨ ਸ਼ਰਾਰਾ ਹੈਗਾ, ਕਲੀਆਂ ਵਾਲਾ ਆਪਾਂ ਸ਼ਰਾਰਾ ਦੇਖੋ ਇਦਾਂ ਰੈਡੀ ਕੀਤਾ ਹੈਗਾ। ਬਾਕੀ ਇਹਦੇ ਨੀਚੇ ਆਪਾਂ ਨੇ ਬਸ ਪੇਸਟਿੰਗ ਵਗੈਰਾ ਲਗਾ ਕੇ ਫਿਨਿਸ਼ਿੰਗ ਦਿੱਤੀ ਹੈਗੀ। ਤੁਸੀਂ ਆਪਣਾ ਵਰਕ ਵਗੈਰਾ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ ਕੁਝ ਹੋਰ ਆਪਣੇ ਹਨਾ। ਪੇਸਟਿੰਗ ਪੱਟੀ ਤਾਂ ਆਪਾਂ ਲਾਉਣੀ ਲਾਉਣੀ, ਦੇਖੋ ਇਹਦੇ ਸ਼ਰਾਰੇ ਦੇ ਤਾਂ ਤੁਸੀਂ ਨਾਲ ਵਿੱਚ ਆਪਣੇ ਕਲੀਆਂ ਗੋਟਾ ਪੱਤੀ ਵਗੈਰਾ ਦੀਆਂ ਐਡ ਕਰਵਾਉਣੀਆਂ ਨੂੰ ਉਹ ਕਰਵਾ ਸਕਦੇ ਹੋ। ਇਦਾਂ ਆਪਣਾ ਇਹਦੇ ਨਾਲ ਦੇਖੋ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਹੈਗਾ। ਪੇਸਟਿੰਗ ਪੱਟੀ ਆਪਾਂ ਟਿਸ਼ੂ ਦੀ ਲਗਾ ਕੇ ਨੀਚੇ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ ਤੇ ਕਾਫੀ ਸੋਹਣੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਦੁਪੱਟੇ ਨੂੰ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਕਮਲ ਚਨੂਨ ਵਗੈਰਾ ਜਿਵੇਂ ਤੁਹਾਨੂੰ ਜੋ ਵੀ ਦੁਪੱਟਾ ਪਸੰਦ ਆ ਹਨਾ, ਉਹ ਨਾਲ ਲਗਵਾ ਸਕਦੇ ਹੋ। ਆਪਾਂ ਖਾਦੀ ਤੇ ਤਿਆਰ ਆ ਆਪਣੀ ਜਿਹੜੀ ਫੈਬਰਿਕ ਜੋ ਤੁਹਾਨੂੰ ਪਸੰਦ ਆ ਆਪਣਾ, ਉਹ ਤੇ ਸੇਮ ਵਰਕ ਦੇ ਨਾਲ, ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ, ਟੈਬੀ ਸਿਲਕ ਦੀ ਫੈਬਰਿਕ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆ ਆਪਣਾ ਇਹ। ਕਾਫੀ ਸੋਹਣਾ ਕਲਰ ਦੇ ਵਿੱਚ ਦੇਖੋ ਆਪਣਾ ਤਿਆਰ ਆ ਇਹ ਸੂਟ। ਨਾ ਹੀ ਆਪਾਂ ਇਹਨੂੰ ਲਵੈਂਡਰ ਕਹਿ ਸਕਦੇ ਆ, ਨਾ ਹੀ ਆਪਾਂ ਇਹਨੂੰ ਕੋਈ ਹੋਰ ਹਨਾ ਹਰਾ ਫਰੋਜੀ ਕੰਚਈ ਮਤਲਬ ਟੋਨ ਜਿਹੀ ਆਉਂਦੀ ਹੈ ਇਹਦੀ। ਕਾਫੀ ਸੋਹਣਾ ਕਲਰ ਆਪਣਾ ਇਹ, ਬਹੁਤ ਜ਼ਿਆਦਾ ਸੋਹਣਾ ਹੈਗਾ ਟੈਬੀ ਸਿਲਕ ਚ। ਕੈਮਰੇ ਦੇ ਵਿੱਚ ਇਹ ਵਾਲਾ ਕਲਰ ਸਹੀ ਨਹੀਂ ਆਉਂਦਾ, ਕਾਫੀ ਡਾਰਕ ਆ ਰਿਹਾ ਹੈਗਾ, ਬਟ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਗਾ। ਕੈਮਰੇ ਦੇ ਵਿੱਚ ਨਾ ਬਹੁਤ ਕਲਰਾਂ ਦਾ ਜਿਹੜਾ ਫਰਕ ਹੈਗਾ ਰਹਿ ਜਾਂਦਾ ਹੁੰਦਾ ਹੈਗਾ। ਵੀਡੀਓ ਵਿੱਚ ਕੋਈ ਹੋਰ ਕਲਰ, ਸਾਡੇ ਕੋਲ ਸੂਟ ਹੋਰ ਕਲਰ ਦਾ ਹੁੰਦਾ, ਕਈ ਵਾਰੀ ਉਹ ਕਲਰ ਹੀ ਚੇਂਜ ਹੋ ਜਾਂਦਾ ਹੈਗਾ। ਦੇਖੋ ਇਹ ਆਪਾਂ ਏ ਸ਼ੇਪ ਦੇ ਵਿੱਚ ਜਿਹੜਾ ਤਿਆਰ ਹੈਗਾ ਉਹ ਕਰਵਾਇਆ ਹੈਗਾ। ਏ ਸ਼ੇਪ ਮਤਲਬ ਆਪਾਂ ਨੇ ਘੇਰਾ ਵੱਡਾ ਰਖਵਾਇਆ ਵਰਕ ਵਾਲਾ ਤੇ ਨਾਪ ਦੇ ਅਕੋਰਡਿੰਗ ਆਪਾਂ ਨੇ ਘੇਰਾ ਵੱਡਾ ਕੀਤਾ ਹੈਗਾ। ਦੇਖੋ ਏ ਸ਼ੇਪ ਦੇ ਵਿੱਚ ਆਪਣਾ ਤਿਆਰ ਹੈਗਾ ਸੂਟ, ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਹੈਗਾ। ਟੋਟਲ ਹੈਂਡ ਦੇ ਵਿੱਚ ਦੇਖੋ ਇਹਦਾ ਨੈਕ ਦਾ ਵਰਕ ਆ ਗਿਆ, ਵਿੱਚ ਜਿਹੜਾ ਥੋੜਾ ਜਿਹਾ ਮੈਰੂਨ ਜਿਹੀ ਸ਼ੇਡ ਦਾ ਆਪਾਂ ਨੇ ਥ੍ਰੈਡ ਯੂਜ਼ ਕੀਤਾ ਹੈਗਾ। ਸਾਰਾ ਟੋਟਲ ਹੈਂਡ 'ਚ ਬਣਿਆ ਹੋਇਆ ਹੈਗਾ ਸੂਟ ਇਹ ਆਪਣਾ। ਦੇਖੋ ਇਦਾਂ ਇਹ ਏ ਸ਼ੇਪ ਦੇ ਵਿੱਚ ਤਿਆਰ ਆਪਣਾ। ਘੇਰੇ ਦੇ ਵੀ ਉੱਪਰ ਵੀ ਇਹਦੇ ਵਰਕ ਆ ਗਿਆ। ਸਾਰੀ ਜਿਹੜੀ ਸ਼ਰਟ ਆ ਉਹਦੇ ਵਿੱਚ ਵੀ ਵੱਡੇ ਵੱਡੇ ਫਲਾਵਰ ਨੇ, ਛੋਟੇ ਨੇਗੇ। ਕਾਫੀ ਸੋਹਣਾ ਵਰਕ ਹੈਗਾ ਦੇਖੋ ਇਹ। ਤੇ ਹੁਣ ਇਹਦੀ ਬਾਜੂ ਦਾ ਵਰਕ ਦੇਖੋ ਤੁਸੀਂ ਕਿੰਨਾ ਸੋਹਣਾ ਦੇਖੋ ਆਪਾਂ ਨੇ ਫਿਨਿਸ਼ ਕੀਤਾ ਹੈਗਾ।
ਦੇਖੋ, ਇਹ ਵਾਲੇ ਦੇ ਬਾਜੂ ਦੇ ਵਰਕ ਆ ਗਿਆ। ਜਿਹੜੇ ਕਲਰਫੁੱਲ ਥ੍ਰੈਡ ਨੇਗੇ, ਦੇਖੋ ਆਪਾਂ ਸਾਰੇ ਇਹ ਬਾਜੂ ਦੇ ਉੱਪਰ ਨੇਗੇ। ਦੇਖੋ ਸਾਰੇ ਮਰੂਨ ਤਾਂ ਦੇਖੋ ਆਪਣਾ ਇਹਦੇ ਵਿੱਚ ਵੀ ਹੈਗਾ ਸੀਗਾ, ਬਟ ਆਪਾਂ ਬਾਂਹ ਦੇ ਜਿਹੜੇ ਵਰਕ ਦੇ ਵਿੱਚ ਹੈਗਾ ਹੋਰ ਕਲਰ ਐਡ ਕਰ ਲਏ। ਗਾਜਰੀ ਤੇ ਰਸਟ ਸ਼ੇਡ ਆ ਜਿਹੜਾ ਆਪਾਂ ਨੇ ਉਹ ਐਡ ਕਰ ਲਿਆ। ਕਾਫੀ ਸੋਹਣਾ ਦੇਖੋ ਇਹਦੀ ਬਾਂਹ ਦਾ ਵਰਕ ਹੈਗਾ ਇੱਦਾਂ। ਕੁੱਲ ਮਿਲਾ ਕੇ ਕਾਫੀ ਸੋਹਣਾ ਸੂਟ ਤਿਆਰ ਹੋਇਆ। ਇੱਧਰ ਇਹਦੀ ਬਾਟਮ ਆਗੀ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਨੇ ਇਹਦਾ ਵਰਕ ਕੀਤਾ ਹੈਗਾ। ਇਹ ਵਾਲਾ ਵਰਕ ਆ ਜਿਹੜਾ ਬਾਟਮ ਦੇ ਉੱਪਰ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ ਬਣ ਕੇ ਤਿਆਰ ਹੋਇਆ ਹੈਗਾ ਇਹ ਸ਼ੇਪ ਦੇ ਵਿੱਚ। ਤੁਸੀਂ ਆਪਣਾ ਸਿੰਪਲ ਜਿਵੇਂ ਆਪਾਂ ਹਨਾ ਸੂਟ ਤਿਆਰ ਕਰਦੇ ਹੋ, ਤੁਸੀਂ ਉਹਦਾ ਵੀ ਕਰਵਾ ਸਕਦੇ ਹੋ। ਬਸ ਉਹ ਇੰਨਾ ਕੁ ਫਰਕ ਹੈਗਾ ਵੀ ਇਹਦਾ ਆਪਾਂ ਘੇਰਾ ਵੱਡਾ ਕਰਵਾ ਲੈਣਾ, ਉਹ ਆਪਾਂ ਨਾਪ ਦੇ ਜਿੰਨਾ ਆਪਣਾ ਘੇਰਾ ਹੋਊਗਾ ਆਪਾਂ ਉਹਦੇ ਦਿਖਾ ਲੈਣੇ ਹੁੰਦੇ ਹੈਗੇ। ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹਦੇ, ਪਿਓਰ ਔਰਗੈਂਜ਼ਾ ਦੁਪੱਟਾ ਤੇ ਐਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ ਟੈਬੀ ਸਿਲਕ ਦੇ ਵਿੱਚ। ਤੁਸੀਂ ਆਪਣਾ ਕਿਸੇ ਹੋਰ ਚ ਹਨਾ ਫੈਬਰਿਕ ਚ ਤਿਆਰ ਕਰਨਾ ਹੋਇਆ ਜਾਂ ਕਿਸੇ ਹੋਰ ਕਲਰ ਦੇ ਵਿੱਚ ਤਿਆਰ ਕਰਵਾਉਣਾ ਹੋਇਆ, ਸਿੰਪਲ ਪਟਿਆਲਾ ਸੂਟ ਤਿਆਰ ਕਰਨਾ ਗਾ ਹਨਾ, ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸ ਅਕੋਰਡਿੰਗ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਡਿਟੇਲ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਦਾ ਆਪਾਂ ਨੇ ਵਰਕ ਕਰਵਾਇਆ, ਵਰਕ ਨੂੰ ਐਡ ਕਰਵਾਉਣਾ, ਸਕਿਪ ਕਰਵਾਉਣਾ ਹਨਾ, ਕਿੱਦਾਂ ਆਪਾਂ ਸਾਰਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂ। ਆਪਣੇ ਚੁਆਇਸ ਦੇ ਅਕੋਰਡਿੰਗ ਤੁਸੀਂ ਵਰਕ ਨੂੰ ਵਿੱਚ ਐਡ ਵੀ ਕਰ ਸਕਦੇ ਹੋ, ਦੁਪੱਟਾ ਵਗੈਰਾ ਤੇ ਵਰਕ ਕਰਾ ਕੇ ਸਕਿਪ ਵੀ ਕਰ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਫੈਬਰਿਕ ਆ ਉਹ ਵੀ ਚੇਂਜ ਕਰ ਸਕਦੇ ਹੋ ਤੇ ਆਪਣਾ ਜਿਹੜਾ ਕਲਰ ਹੈਗਾ ਤੁਸੀਂ ਉਹ ਵੀ ਚੇਂਜ ਕਰ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਆਪਣਾ ਡਿਜ਼ਾਈਨ ਕੋਈ ਭੇਜ ਕੇ ਤੁਸੀਂ ਤਿਆਰ ਕਰਵਾਉਣਾਗਾ ਤਾਂ ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਸਾਨੂੰ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਸੂਟਾਂ ਦੇ ਨਾਲ, ਨਵਿਆਂ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।